ਇੱਕ ਓੰਕਾਰ ਅਕਾਲ ਪੁਰਖ ਹੈ, ਉਹਦਾ ਨਾਮ ਸੱਤ ਹੈ, ਉਹ ਕਰਨ ਕਰਾਉਣ ਹਾਰਾ ਆ, ਉਹਨੂੰ ਕਿਸੇ ਦਾ ਭਉ ਨਹੀਂ, ਕਿਸੇ ਦਾ ਭਉ ਉਹਨੂੰ ਆਪ ਨੂੰ ਨਹੀਂ, ਕਿਸੇ ਨੂੰ ਭੈ ਦਿੰਦਾ ਨਹੀਂ, ਉਹ ਨਿਰਵੈਰ ਹੈ, ਕਿਸੇ ਨਾਲ ਉਹਦਾ ਵੈਰ ਨਹੀਂ। ਬਿਲਕੁਲ ਇਦਾਂ ਦਾ ਹੂ ਬਹੂ ਆਪਾਂ ਬਣਨਾ ਵਾ। ਜਿੰਨਾ ਚਿਰ ਅਸੀਂ ਨਹੀਂ ਬਣਦੇ, ਮਾਈਕ ਵਿੱਚ ਲਲਕਾਰੇ ਮਾਰ ਸਕਦੇ ਹਾਂ, ਪਰ ਜੇ ਆਪਾਂ ਕਹੀਏ ਨਾ ਕਿ ਸਿੱਖ ਕੌਮ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਕੁਝ ਕਰ ਪਾਈਏ, ਆਹ ਨਾਮੁਮਕਿਨ ਹੈ, ਇਹ ਨਾਮੁਮਕਿਨ ਹੈ। ਜਿੰਨਾ ਚਿਰ ਸਾਡਾ ਜੀਵਨ ਖੋਖਲਾ, ਜਿੰਨਾ ਚਿਰ ਸਾਡਾ ਨਿਤ ਨੇਮ ਨਹੀਂ, ਜਿੰਨਾ ਚਿਰ ਬਾਣੀ ਦੀ ਅਸੀਂ ਸੰਥਿਆ ਨਹੀਂ ਲੈਂਦੇ, ਜਿੰਨਾ ਚਿਰ ਅਸੀਂ ਬਾਣੀ ਦਾ ਜਪ ਤਪ ਨਹੀਂ ਕਰਦੇ, ਜਿੰਨਾ ਚਿਰ ਬੰਦਗੀ ਨਹੀਂ ਕਰਦੇ, ਸਬਰ ਸੰਤੋਖ, ਉਹਨਾਂ ਦਿਨਾਂ ਨੂੰ ਯਾਦ ਕਰੋ ਜਦੋਂ ਸਿੱਖ ਕੌਮ ਘੋੜਿਆਂ ਤੇ ਰਾਤਾਂ ਕੱਟਦੀ ਸੀ, ਜੰਗਲਾਂ 'ਚ ਸਿਰਾਂ ਦੇ ਮੁੱਲ ਪੈ ਗਏ ਤੇ ਸਿੱਖ ਜੰਗਲਾਂ ਦੇ ਵਿੱਚ ਆਪਣੇ ਗੁਰੂ ਦਾ ਪੱਲਾ, ਉਹਨਾਂ ਨੇ ਸ਼ਬਦ ਦਾ ਪੱਲਾ ਨਹੀਂ ਫੜਿਆ। ਮੈਂ ਕਈ ਵਾਰੀ ਅੱਖਾਂ ਬੰਦ ਕਰਕੇ ਕਿਤਾਬਾਂ ਪੜ੍ਹਨ ਤੋਂ ਬਿਨਾਂ ਵੇਖੀਏ ਨੇ ਨਜ਼ਰ ਆਉਂਦਾ ਵੀ ਕਿੱਦਾਂ ਦੇ ਸਿੱਖ ਹੋਣਗੇ ਜਿਨ੍ਹਾਂ ਨੂੰ ਰੱਜਵੀਂ ਰੋਟੀ ਵੀ ਨਹੀਂ ਮਿਲਦੀ, ਛੋਲੇ ਬਣਾ ਕੇ ਛੋਲਿਆਂ ਦੇ ਭੰਡਾਰੇ ਰੱਖਦੇ ਤੇ ਛੋਲਿਆਂ ਦੀ ਮੁੱਠੀ ਮੁੱਠੀ ਖਾ ਕੇ ਜਲ ਛਕ ਕੇ ਤੇ ਚੜ੍ਹਦੀ ਕਲਾ ਦੇ ਨਾਲ ਆਪਾ ਕੁਰਬਾਨ ਕਰਦੇ। ਆ ਸਿੱਖੀ ਹੈ। ਗੁਰਮੁਖ ਪਿਆਰਿਓ, ਪੰਜ ਬਾਣੀਆਂ ਸਾਨੂੰ ਬਖਸ਼ਿਸ਼ ਕੀਤੀਆਂ, ਪਰ ਅਸੀਂ ਪੰਜ ਬਾਣੀਆਂ ਦਾ ਅਭਿਆਸ ਜੀਵਨ ਵਿੱਚ ਨਹੀਂ ਕੀਤਾ ਕਦੇ। ਕਿਤੇ ਪੰਜ ਬਾਣੀ ਜਿਨ੍ਹਾਂ ਨੇ ਅਭਿਆਸ ਕੀਤਾ ਨਾ ਗੁਰਮੁਖੋ, ਜਪਜੀ ਸਾਹਿਬ ਜਿਨ੍ਹਾਂ ਨੇ ਪੜ੍ਹਿਆ। ਅੱਜ ਮੈਂ ਅੱਜ ਸਵੇਰ ਅੰਮ੍ਰਿਤ ਵੇਲੇ ਦੀ ਗੱਲ ਹੈ ਤੇ ਬਾਣੀ ਪੜ੍ਹਦਾ ਪੜ੍ਹਦਾ ਮੈਂ ਆਇਆ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ ਓੜਕ ਓੜਕ ਭਾਲ ਥੱਕੇ ਵੇਦ ਕਹਿਣ ਇਕ ਬਾਤ। ਆ ਮੈਂ ਬਾਣੀ ਪੜ੍ਹ ਰਿਹਾ ਸੀ ਤੇ ਮੇਰਾ ਧਿਆਨ ਚਲਿਆ ਗਿਆ ਵੀ ਦੇਖੋ ਕਿੱਡੀ ਕਰਾਮਾਤ ਹੈ। ਸਾਇੰਸਦਾਨਾਂ ਨੇ ਹੁਣ ਤੱਕ ਬਹੁਤ ਉਪਲਬਧੀਆਂ ਖੱਟੀਆਂ। ਇਸ ਬ੍ਰਹਿਮੰਡ ਦੇ ਵਿੱਚੋਂ ਸੱਤ ਧਾਤਾਂ ਕੱਢੀਆਂ, ਸੱਤਾਂ ਧਾਤਾਂ ਨੂੰ ਇਸ ਦੁਨੀਆ ਨੇ ਤੋੜਦਿਆਂ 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 ਪਦਾਰਥ ਨੂੰ ਤੋੜਦਿਆਂ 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 ਪਰਮਾਣੂ ਤੱਕ ਪਹੁੰਚ ਗਏ। ਤੇ ਧਾਤਾਂ ਨੂੰ ਤੋੜਦਿਆਂ ਤੋੜਦਿਆਂ ਕਿੱਡਾ ਸੰਸਾਰ ਖੜਾ ਹੋ ਗਿਆ, ਕਿੱਡੇ ਕਿੱਡੇ ਮਹਿਲ ਖੜੇ ਹੋ ਗਏ, ਕਿੱਡੇ ਕਿੱਡੇ ਦਰਿਆ ਬੰਨ ਲੈ ਗਏ, ਕਿੱਡੀਆਂ ਕਿੱਡੀਆਂ ਨਦੀਆਂ ਬੰਨ, ਕੀ ਕੁਛ ਕਰ ਦਿੱਤਾ। ਤੇ ਸਾਇੰਸ ਨੇ ਕਿੱਥੋਂ ਤੱਕ ਤਰੱਕੀਆਂ, ਨੌ ਨੌ ਖੰਡ ਲੱਭ ਲਏ ਨੇ ਉਹਨਾਂ ਨੇ। ਪਰ ਮੈਂ ਵਾਰੇ ਜਾਵਾਂ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੋਂ, ਕਹਿੰਦਾ ਪੁੱਤਰਾ ਤੈਨੂੰ ਇਹਨਾਂ ਚੱਕਰਾਂ 'ਚ ਪੈਣ ਦੀ ਲੋੜ ਨਹੀਂ। ਕਿਉਂ? ਕਿਉਂਕਿ ਜਿਹਦੇ ਬਾਰੇ ਇਹ ਤੋੜ ਤੋੜ ਕੇ ਲੱਭਣ ਜਾ ਰਿਹਾ ਨਾ, ਵਿੱਚੋਂ ਇਹ ਪਰਮਾਣੂ ਤੱਤ ਲੱਭਦੇ ਪਏ ਨਾ ਵੀ ਤੱਤ ਤੱਤ ਸਰੂਪ ਕੀ ਹੈ। ਮਹਾਰਾਜ ਕਹਿੰਦੇ ਆਹ ਭੇਤ ਨਹੀਂ ਕਿਸੇ ਨੂੰ ਆਇਆ, ਨਾ ਕਿਸੇ ਨੂੰ ਆਉਣਾ। ਇਸ ਵਾਸਤੇ ਜਿਹਨੇ ਇਸ ਬ੍ਰਹਿਮੰਡ ਨੂੰ ਸਾਜਿਆ ਨਾ, ਤੂੰ ਉਹਦੀ ਬੰਦਗੀ ਕਰ, ਉਹਦਾ ਅਭਿਆਸ ਕਰ। ਤੇ ਗੁਰੂ ਪਿਆਰਿਓ, ਜਿਹੜੇ ਫਿਰ ਜਪਜੀ ਸਾਹਿਬ ਦਾ ਅਭਿਆਸ ਕਰਦੇ ਆ ਨਾ, ਜਿਹੜੇ ਆਪਾਂ ਸੁਣਦੇ ਆ ਨਾ ਕਥਾ ਕਹਾਣੀਆਂ, ਸਾਡੇ ਅਜੋਕੇ ਸਮੇਂ ਦੇ ਮਹਾਨ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ ਕਹਿੰਦੇ ਸੌ ਸੌ ਪਾਠ ਜਪੁਜੀ ਸਾਹਿਬ ਦਾ ਕਰਦੇ ਸੀ। ਉਹ ਭਾਗਾਂ ਵਾਲਿਓ, ਅਸੀਂ ਇਹਨਾਂ ਗੱਲਾਂ 'ਚ ਵਿਸ਼ਵਾਸ ਹੀ ਰੱਖਣੋਂ ਹਟ ਗਏ ਸੀ, ਤਰੱਕੀ ਲੋਕਾਂ ਦੇ ਪਿੱਛੇ ਲੱਗ ਗਏ। ਪਰ ਸੱਚ ਇਹ ਹੈ ਵੀ ਜੇ ਜਪੁਜੀ ਸਾਹਿਬ ਦਾ ਅਭਿਆਸ ਕਰੀਏ ਤੇ ਜਪੁਜੀ ਸਾਹਿਬ 'ਚ ਇੱਕ ਅਵਸਥਾ ਬਖਸ਼ਦਾ ਹੈ। ਉਹ ਅਵਸਥਾ ਕਿਹੜੀ ਹੈ? ਉਹ ਅਵਸਥਾ ਜਿਹੜੀ ਅਗਲੀ ਅਵਸਥਾ ਹੋਣੀ ਅਜਪਾ ਜਾਪ ਦੀ, ਤੇ ਅਗਲੀ ਬਾਣੀ ਕਿਹੜੀ ਹੈ? ਜਾਪ ਸਾਹਿਬ। ਹੁਣ ਇੱਥੇ ਸੁਨ ਸਮਾਧ ਹੈ। ਜਾਪ ਸਾਹਿਬ ਇੱਕ ਬਾਣੀ ਹੈ ਨਾ ਜਿਹੜੀ, ਇਹ ਸੁਨ ਸਮਾਧ ਦੀ ਇਹ ਬਾਣੀ ਹੈ। ਜਦੋਂ ਸੁਨ ਸਮਾਧ ਦੇ ਵਿੱਚ ਵੜ ਕੇ ਤੁਸੀਂ ਅਭਿਆਸ ਕਰੋਗੇ ਨਾ, ਤੇ ਚਲਦਿਆਂ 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 ਵੈਰਾਗ ਹੋਣਾ ਸੁਭਾਵਿਕ ਜਿਹੀ ਗੱਲ ਹੈ। ਤੇ ਜਦੋਂ ਵੈਰਾਗ ਪੈਦਾ ਹੁੰਦਾ ਨਾ, ਫਿਰ ਗਲੇ ਵੀ ਭਰਦੇ ਨੇ, ਅੱਖਾਂ ਵੀ ਭਰਦੀਆਂ, ਮਨ ਵੀ ਰੋਂਦਾ, ਪਾਪ ਵੀ ਚੇਤੇ ਆਉਂਦੇ ਐ। ਤੇ ਮੈਂ ਅਰਦਾਸ ਲੱਭੀ ਸੱਚੇ ਪਾਤਸ਼ਾਹ ਵੀ ਹੁਣ ਇੰਨਾ ਕੁ ਮੈਨੂੰ ਸਮਝ ਆ ਗਈ ਆ, ਤੇ ਮੈਂ ਅਰਦਾਸ ਕੀ ਕਰਿਆ ਕਰਾਂ। ਤੇ ਅੱਗੇ ਬਚਨ ਪੜ੍ਹਦਿਆਂ ਪੜ੍ਹਦਿਆਂ ਮੇਰਾ ਰੋਣਾ ਨਿਕਲ ਗਿਆ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਪ ਅਰਦਾਸ ਕੀਤੀ ਸੀ ਕਿਸੇ ਵਕਤ, ਤੇ ਉਹ ਬਾਣੀ ਦੇ ਰੂਪ ਚ ਅੱਜ ਵੀ ਸਾਡੇ ਕੋਲ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹਮ ਅੰਧਲੇ ਅੰਧ ਬਿਖੇ ਬਿਖਰਾਤੇ। ਧਿਆਨ ਨਾਲ ਸੁਣਿਆ ਜੇ ਸ਼ਬਦ, ਹਮ ਅੰਧਲੇ ਅੰਧ ਬਿਖੇ ਬਿਖਰਾਤੇ, ਕਿਉ ਚਾਲੈ ਗੁਰ ਚਾਲੀ। ਗੁਰੂ ਰਾਮਦਾਸ ਕਹਿ ਰਹੇ, ਭਾਗਾਂ ਵਾਲਿਓ, ਸੱਚੀ ਮੈਨੂੰ ਤਾਂ ਡੁੱਬਣ ਨੂੰ ਥਾਂ ਨਹੀਂ ਲੱਭਦੀ ਕੋਈ। ਉਹ ਗੁਰੂ ਰਾਮਦਾਸ ਮਹਾਰਾਜ ਜੀ ਐਡਾ ਵੱਡਾ ਤਰਲਾ ਲੈ ਰਹੇ ਨੇ ਤੇ ਕਹਿ ਰਹੇ ਨੇ ਕਿ ਹਮ ਅੰਧਲੇ, ਵੀ ਮੈਂ ਅੰਨਾ ਵਾਂ, ਮੈਨੂੰ ਪਤਾ ਹੀ ਨਹੀਂ ਗੁਰੂ ਦੀ ਸੇਵਾ, ਗੁਰੂ ਦੀ ਭਗਤੀ ਕਿਵੇਂ ਕਰਨੀ ਹੈ, ਮੈਨੂੰ ਸੋਝੀ ਨਹੀਂ। ਹਮ ਅੰਧਲੇ ਅੰਧ ਬਿਖੇ ਬਿਖਰਾਤੇ, ਕੱਲੇ ਅੰਨੇ ਨਹੀਂ, ਅਸੀਂ ਰਸਾਂ ਕਸਾਂ ਵਿਸ਼ੇ ਵਿਕਾਰਾਂ ਵਿੱਚ ਵਹਿ ਰੰਗੇ ਪਏ ਹਾਂ। ਬਿਖੇ ਬਿਖਰਾਤੇ ਕਿਉਂ ਚਾਲੈ ਗੁਰ। ਜਿਹੜੇ ਕਦਮਾਂ ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਤੁਰੇ ਸੀ ਨਾ, ਉਹਨਾਂ ਕਦਮਾਂ ਤੇ ਕਦਮ ਟਿਕਾਉਣੇ ਸੌਖੇ ਨਹੀਂ ਗੁਰਮੁਖੋ, ਬੜੇ ਮੁਸ਼ਕਲ ਨੇ। ਹਮ ਅੰਧਲੇ ਅੰਧ ਬਿਖੇ ਬਿਖਰਾਤੇ, ਕਿਉ ਚਾਲੈ ਗੁਰ ਚਾਲੀ। ਅਗਲੇ ਬਚਨ ਧਰਵਾਸਾ ਦਿੰਦੇ ਐ ਮਹਾਰਾਜ, ਕਹਿੰਦੇ ਸਤਿਗੁਰ ਦਇਆ ਕਰੇ ਸੁਖਦਾਤਾ, ਹਮ ਲਾਵੇ ਆਪਣ ਪਾਲੀ। ਸਤਿਗੁਰੂ ਦਇਆ ਕਰੇ ਤੇ ਸਾਨੂੰ ਆਪਣਾ ਪੱਲਾ ਫੜਾ ਦੇਵੇ। ਸੋ ਗੁਰਮੁਖੋ, ਮਿੰਟ ਰਹਿ ਗਏ ਛੇ ਆਪਣੇ ਕੋਲੇ, ਤੇ ਮੈਂ ਸਮਾਗਮ ਨੂੰ ਅਧੂਰਾ ਸਮਝੂੰਗਾ ਜੇ ਇੱਥੇ ਅਸੀਂ ਭਾਈ ਗੁਰਜੀਤ ਸਿੰਘ ਦੀ ਗੱਲ ਨਾ ਕਰੀਏ, ਜਿਹੜੇ ਟਾਵਰ ਤੇ ਅੱਜ ਤੋਂ ਤਕਰੀਬਨ ਉਨੱਤੀ ਦਿਨ ਹੋ ਗਏ ਉਹਨਾਂ ਨੂੰ ਟਾਵਰ ਤੇ ਬੈਠਿਆਂ ਨੂੰ।
ਉਹਨਾਂ ਦੀ ਮੰਗ ਇਹ ਹੈ, ਚਾਰ ਧਰਮ ਸਾਡੇ ਦੇਸ਼ ਵਿੱਚ ਨੇ, ਸਿੱਖ ਧਰਮ ਹੈ, ਹਿੰਦੂ ਧਰਮ ਸਭ ਤੋਂ ਵੱਡਾ, ਸਭ ਤੋਂ ਵੱਡੀ ਗਿਣਤੀ ਹੈ, ਸਿੱਖ ਧਰਮ ਹੈ, ਇਸਲਾਮ ਧਰਮ ਹੈ ਤੇ ਜੈਨ ਧਰਮ ਹੈ, ਕ੍ਰਿਸ਼ਨ ਧਰਮ ਹੈ, ਕ੍ਰਿਸਚਨ। ਤੇ ਉਹਨਾਂ ਦੀ ਮੰਗ ਹੈ ਕਿ ਚਾਰੇ ਧਰਮਾਂ ਨਹੀਂ, ਸੱਤ ਸੌ ਚੁਤਾਲੀ ਦੇ ਕਰੀਬ ਧਰਮ ਨੇ ਦੁਨੀਆ ਤੇ, ਕਿਸੇ ਵੀ ਧਰਮ ਦੇ ਗ੍ਰੰਥ ਦੀ ਕੋਈ ਬੇਅਦਬੀ ਕਰਦਾ ਹੈ ਨਾ, ਉਹਨੂੰ ਜਾਂ ਤਾਂ ਸਜ਼ਾ ਮੌਤ ਦੀ ਹੋਣੀ ਚਾਹੀਦੀ ਹੈ ਤੇ ਜਾਂ ਸਾਰੀ ਉਮਰ ਉਹਨੂੰ ਜੇਲ੍ਹ 'ਚ ਰੱਖਣਾ ਚਾਹੀਦਾ। ਦੱਸੋ ਇਹਦੇ ਵਿੱਚ ਕੀ ਨਾ ਮੰਨਣ ਤੋਂ ਜਾਂ ਇਹ ਕਾਨੂੰਨ ਨਾ ਬਣਾਉਣ ਵਿੱਚ ਕੀ ਦਿੱਕਤ ਹੈ, ਕੀ ਮੁਸ਼ਕਲ ਹੈ, ਕਿਹਦੇ ਅਗੇਂਸਟ ਹੈ ਇਹ ਜਿਹੜਾ ਕਾਨੂੰਨ ਹੈ, ਕਿਹਦੇ ਵਾਸਤੇ ਮਾੜਾ ਆ ਇਹ ਕਾਨੂੰਨ ਹੈ? ਕੀ ਸੁੱਖ ਸ਼ਾਂਤੀ ਨਹੀਂ ਵਰਤੇਗੀ? ਪਰ ਮੈਂ ਨਾਲ ਗੁਰਮੁਖੋ ਬੇਨਤੀ ਕਰਦਾ ਤੁਹਾਡੇ ਚਰਨਾਂ 'ਚ, ਸੰਨ ਪੰਦਰਾਂ ਤੋਂ ਬੇਅਦਬੀਆਂ ਹੁੰਦੀਆਂ ਪਈਆਂ ਨੇ ਕਿ ਅਸੀਂ ਅਸੀਂ ਸੰਨ ਪੰਦਰਾਂ ਤੋਂ ਲੈ ਕੇ ਅੱਜ ਤੱਕ ਜਿੰਨੇ ਗੁਰੂ ਘਰ ਬਣਾਏ ਨੇ ਅਸੀਂ ਆਪਣੇ ਹੱਥੀਂ, ਉਹਨਾਂ ਦਾ ਪ੍ਰਬੰਧ ਹੈ ਜਿਹੜਾ ਅਸੀਂ ਉਸ ਤਸੱਲੀ ਬਖਸ਼ ਆਪਣੇ ਨਗਰ ਵੱਲੋਂ, ਆਪਣੀ ਕਮੇਟੀ ਵੱਲੋਂ ਕੀ ਨਹੀਂ ਕਰ ਸਕਦੇ? ਕੀ ਦਿੱਕਤ ਹੈ ਉਹਦੇ ਵਿੱਚ? ਜੇ ਪੈਸੇ ਦੀ ਲੋੜ ਹੈ ਪੈਸਾ ਇਕੱਠਾ ਕਰੋ, ਜੇ ਬੰਦਿਆਂ ਦੀ ਲੋੜ ਹੈ, ਸਿੰਘਾਂ ਦੀ ਲੋੜ ਹੈ, ਸਿੰਘ ਸਜੋ, ਸਹਿਜਧਾਰੀ ਰੂਪ ਦੇ ਵਿੱਚ ਹੀ ਮਹਾਰਾਜ ਦੇ ਹਾਜ਼ਰ ਹੋ ਕੇ ਪਹਿਰੇ ਚ ਆ ਕੇ ਤੇ ਉੱਥੇ ਸੇਵਾ ਕਰੀਏ ਆਪਾਂ। ਤੇ ਗੁਰੂ ਸਵਾਰਿਓ, ਮੈਂ ਬੇਨਤੀ ਕਰਦਾ ਜਿੱਥੇ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਗੱਲਾਂ ਬੜੀਆਂ ਕਰਨੀਆਂ ਸੀ। ਬਾਈਬਲ ਹੈ ਨਾ ਕ੍ਰਿਸਚਨ ਧਰਮ ਦਾ, ਕੋਈ ਮੰਗ ਕਰੇ ਨਾ ਕਿ ਬਾਈਬਲ ਮੈਂ ਘਰੇ ਰੱਖਣਾ, ਆ ਇੱਥੇ ਅਸੀਂ ਆਏ ਤੇ ਸਾਨੂੰ ਸਿੰਘ ਬਚਨ ਸੁਣਾਏ ਉਹਨਾਂ ਨੇ, ਕਹਿੰਦੇ ਬਾਈਬਲ ਦੀ ਬੁੱਕ ਕਿਸੇ ਨੇ ਘਰੇ ਰੱਖਣੀ ਹੋਵੇ ਨਾ, ਉਹ ਪਹਿਲੋਂ ਅਰਜੀ ਦਿੰਦਾ, ਫਿਰ ਉਹਦੀ ਪਿੰਡ ਪੱਧਰ ਤੇ ਇਨਕੁਆਇਰੀ ਹੁੰਦੀ ਹੈ, ਫਿਰ ਉਹਦੀ ਜ਼ਿਲ੍ਹਾ ਪੱਧਰ ਤੇ ਇਨਕੁਆਇਰੀ ਹੁੰਦੀ ਹੈ, ਫਿਰ ਉਹਦੀ ਪੰਜਾਬ ਪੱਧਰ ਤੇ ਇਨਕੁਆਇਰੀ ਹੁੰਦੀ ਹੈ, ਫਿਰ ਉਹਦੀ ਇੰਟਰਨੈਸ਼ਨਲ ਲੈਵਲ ਪੱਧਰ ਤੇ ਇਨਕੁਆਇਰੀ ਹੁੰਦੀ ਹੈ। ਜਦੋਂ ਉਹਨਾਂ ਦੀ ਇਨਕੁਆਇਰੀ ਚੋਂ ਪਾਸ ਹੁੰਦਾ ਨਾ, ਫਿਰ ਬਾਈਬਲ ਨੂੰ ਘਰੇ ਦੇਣ ਜਾਂਦੇ ਹੈ ਤੇ ਛੇ ਮਹੀਨਿਆਂ ਬਾਅਦ ਫਿਰ ਉਹ ਵੇਖਣ ਜਾਂਦੇ ਆ ਵੀ ਬਾਈਬਲ ਕਿੱਥੇ ਹੈ, ਸੰਭਾਲ ਕੀਤੀ ਹੈ ਨਹੀਂ, ਕੁਛ ਪੜ੍ਹਿਆ ਹੈ ਨਹੀਂ। ਉਹ ਗੁਰਮੁਖੋ, ਅਸੀਂ ਤਾਂ ਇੰਨਾ ਸੌਂ ਗਏ, ਅਸੀਂ ਆਪਦੇ ਘਰ ਰਜਾਈ ਚੋਂ ਉੱਠ ਕੇ ਗੁਰੂ ਦੇ ਪਹਿਰੇ ਤੇ ਆਣ ਕੇ ਨਹੀਂ ਖਲੋਣ ਜੋਗੇ। ਅਸੀਂ ਅੱਜ ਵੱਡੇ ਵੱਡੇ ਮੋਰਚਿਆਂ ਦੀਆਂ ਗੱਲਾਂ ਕਰਦੇ ਹਾਂ, ਆਪਦੀ ਪੀੜ੍ਹੀ ਥੱਲੇ ਨਹੀਂ ਸੋਟਾ ਫੇਰਿਆ। ਮੈਂ ਸਮਾਂ ਇੱਕ ਮਿੰਟ ਵੀ ਫਾਲਤੂ ਤੁਹਾਡਾ ਨਹੀਂ ਲੈਣਾ ਚਾਹੁੰਦਾ, ਤਿੰਨ ਮਿੰਟ ਬਾਕੀ ਨੇ। ਇਹੀ ਬੇਨਤੀਆਂ ਮੇਰੀਆਂ ਆਪ ਸੰਗਤਾਂ ਦੇ ਚਰਨਾਂ ਵਿੱਚ ਨੇ। ਤੇ ਅਖੀਰਲੀ ਬੇਨਤੀ ਸਾਡੀ ਵੀ ਹੈ, ਪਿਛਲੇ ਢਾਡੀ ਜਥੇ ਦੀ ਤਰ੍ਹਾਂ ਸਾਡੇ ਕੋਲ ਵੀ ਜਿਹੜੇ ਲੋੜਵੰਦ ਬੱਚੇ, ਜਿਨ੍ਹਾਂ ਦੀ ਮਾਂ ਹੈ ਨਹੀਂ, ਕਿਸੇ ਦਾ ਪਿਓ ਹੈ ਨਹੀਂ, ਕਿਸੇ ਦਾ ਮਾਂ-ਬਾਪ ਦੋਵੇਂ ਹੈ ਨਹੀਂ, ਕਿਸੇ ਦੇ ਮਾਂ-ਬਾਪ ਨਕਾਰੇ ਨੇ, ਨਹੀਂ ਬੱਚਿਆਂ ਨੂੰ ਪੜ੍ਹਾਉਣ ਜੋਗੇ, ਅਸੀਂ ਵੀ ਉਹਨਾਂ ਬੱਚਿਆਂ ਦੀ ਪਾਲ ਸੰਭਾਲ ਕਰ ਰਹੇ ਹਾਂ। ਉਹਨਾਂ ਬੱਚਿਆਂ ਨੂੰ ਸਕੂਲੀ ਵਿੱਦਿਆ, ਉਹਨਾਂ ਬੱਚਿਆਂ ਨੂੰ ਰਾਗਾਂ ਵਿੱਚ ਸਾਡੇ ਪੜ੍ਹੇ ਹੋਏ ਬੱਚੇ ਦਰਬਾਰ ਸਾਹਿਬ ਰਬਾਬ ਦੀ ਡਿਊਟੀ ਕਰ ਰਹੇ ਨੇ ਭਾਈ ਕਵਲਦੀਪ ਸਿੰਘ ਜੀ। ਸਾਡੇ ਇੱਥੋਂ ਦੇ ਪੜ੍ਹੇ ਹੋਏ ਬੱਚੇ ਬਠਿੰਡੇ ਦਮਦਮਾ ਸਾਹਿਬ ਜੋ ਐਸ ਜੀ ਪੀ ਸੀ ਦੀ ਯੂਨੀਵਰਸਿਟੀ, ਉਹਦੇ ਚ ਪ੍ਰੋਫੈਸਰ ਲੱਗੇ ਹੋਏ ਆ। ਸਾਡੇ ਪੜ੍ਹੇ ਹੋਏ ਬੱਚੇ ਦੀਵਾਨ ਲਾ ਕੇ ਪ੍ਰਚਾਰ ਕਰ ਰਹੇ ਨੇ ਬਾਬਾ ਮਨਪ੍ਰੀਤ ਸਿੰਘ ਅਮਲੋਹ ਵਾਲੇ। ਸੋ ਇਦਾਂ ਦੀਆਂ ਸੇਵਾਵਾਂ ਸਾਡੇ ਕੋਲ ਵੀ ਚੱਲਦੀਆਂ ਨੇ ਭਾਈ ਗੁਰਮੁਖੋ। ਆਪਾਂ ਤਗੜੇ ਹੋ ਕੇ ਪਹਿਰਾ ਦਈਏ, ਤਗੜੇ ਹੋ ਕੇ ਸਿੱਖੀ ਸਿਧਾਂਤਾਂ ਵਿੱਚ ਆਈਏ, ਆਪਣਾ ਆਪਣਾ ਜੀਵਨ ਕਾਇਮ ਕਰੀਏ, ਆਪਣਾ ਨਿਤਨੇਮ ਕਾਇਮ ਕਰੀਏ, ਸ਼ਬਦ ਦਾ ਅਭਿਆਸ ਕਰੀਏ। ਸੇਵਾ ਸਤਿਗੁਰਾਂ ਨੇ ਆਪੇ ਲੈ ਲੈਣੀ ਹੈ ਜਿਹੜੀ ਜਿਹੋ ਜਿਹਾ ਯੋਗ ਹੋਊਗਾ, ਜਿਹੋ ਜੀ ਸੇਵਾ ਦੀ ਲੋੜ ਹੋਊ ਨਾ। ਆਪਾਂ ਸੁਣਿਆ ਨਾ ਸਾਰਿਆਂ ਨੇ ਵੀ ਬਾਬਾ ਬੰਦਾ ਸਿੰਘ ਜੀ ਬਹਾਦਰ ਯੋਗ ਨਹੀਂ ਸੀ ਸਿੱਖੀ ਸੇਵਕੀ ਦੀ ਸੇਵਾ ਕਮਾਉਣ ਵਾਸਤੇ, ਪਰ ਗੁਰੂ ਨੇ ਉਹਨਾਂ ਨੂੰ ਬਣਾ ਲਿਆ। ਕਿ ਸਾਨੂੰ ਕਿਉਂ ਨਹੀਂ ਗੁਰੂ ਆਪਣੀ ਸੇਵਾ ਯੋਗ ਬਣਾਏਗਾ? ਅਸੀਂ ਗੁਰੂ ਦੇ ਲਾਗੇ ਤਾਂ ਆਈਏ। ਸੋ ਬਹੁਤ ਬਹੁਤ ਧੰਨਵਾਦ ਭਾਈ ਭਾਈ ਕੁਲਦੀਪ ਸਿੰਘ ਜੀ ਟੈਂਠਲ, ਜਿਨ੍ਹਾਂ ਨੇ ਬੜਾ ਵੱਡਾ ਉਪਰਾਲਾ ਕੀਤਾ। ਗੁਰਮੁਖੋ, ਬੜਾ ਔਖਾ ਉਪਰਾਲੇ ਕਰਨੇ ਇਦਾਂ ਦੇ। ਮਹੀਨਾ ਹੋ ਗਿਆ, ਦਿਨ ਰਾਤ ਸਾਹ ਨਾ ਸਾਹ ਨਹੀਂ ਰਲਦਾ ਵਿਚਾਰੇ ਦਾ। ਇੰਨਾ ਵੱਡਾ ਉਪਰਾਲਾ ਕੀਤਾ ਤੇ ਰਿਜ਼ਲਟ ਇਹਦਾ ਤਾਂ ਨਿਕਲਣਾ ਜੇ ਆਪਣੇ ਵਿੱਚੋਂ ਕੋਈ ਜਿਹੜਾ ਬਾਣੀ ਨਹੀਂ ਪੜ੍ਹਦਾ ਬਾਣੀ ਪੜ੍ਹਨ ਲੱਗ ਪਏ, ਜਿਹਨੇ ਬਾਣੀ ਸੰਥਿਆ ਨਹੀਂ ਲਈ ਉਹ ਸੰਥਿਆ ਲੈਣ ਬਾਰੇ ਸੋਚਣ ਲੱਗ ਜਾਏ, ਜਿਹਨੇ ਅੰਮ੍ਰਿਤ ਨਹੀਂ ਛਕਿਆ ਅੰਮ੍ਰਿਤ ਛਕਣ ਦਾ ਉਪਰਾਲਾ ਕਰੇ, ਜਿਹਨੇ ਸੇਵਾ ਨਹੀਂ ਕੀਤੀ ਉਹ ਗੁਰੂ ਦਰ ਤੇ ਆ ਕੇ ਸੇਵਾ ਕਰੇ, ਤਾਂ ਹੀ ਫਾਇਦਾ ਨਾ ਪ੍ਰੋਗਰਾਮ ਸਮਾਗਮ ਕਰਨ ਦਾ। ਤੇ ਜੇ ਆਪਾਂ ਇਸੇ ਤਰ੍ਹਾਂ ਹੀ ਇਧਰੋਂ ਸੁਣਨੀ ਤੇ ਇਧਰੋਂ ਕੱਢਣੀ, ਤਾਂ ਹੀ ਸਾਡੀ ਕੌਮ ਦੀ ਦੁਰਦਸ਼ਾ ਅੱਜ ਇਦਾਂ ਦੀ ਹੋ ਰਹੀ ਹੈ। ਪਿਛਲੇ ਇਤਿਹਾਸ ਨੂੰ ਤੇ ਅੱਜ ਦੇ ਇਤਿਹਾਸ ਨੂੰ ਲਿਖਿਆ ਜਾਣਾ ਗੁਰਮੁਖੋ, ਪਰ ਤੁਹਾਡਾ ਨਾਂ ਕਿੱਥੇ ਆਉਂਦਾ ਹੈ ਇਹ ਅਸੀਂ ਆਪਣੇ ਨਾਂ ਦਾ ਫਿਕਰ ਕਰਨਾ ਵੀ ਮੇਰਾ ਨਾਂ ਕਿਸ ਲੜੀ ਚ ਆਉਣਾ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਸਾਰੇ ਮਹਾਂਪੁਰਖਾਂ ਦਾ, ਸਾਰੇ ਆਈਆਂ ਸ਼ਖਸੀਅਤਾਂ ਦਾ ਮੈਂ ਨਾਂ ਲੈਣ ਤੇ ਸਮਾਂ ਨਹੀਂ ਵੇਸਟ ਕਰਨਾ ਚਾਹੁੰਦਾ। ਸੋ ਜਿਹੜੇ ਮੇਰੇ ਵੀਰ ਸਰਦਾਰ ਰਘਬੀਰ ਸਿੰਘ ਹੋਰੀ ਗੁਰਬਾਣੀ ਸੁਖ ਅੰਮ੍ਰਿਤ ਟੀਵੀ ਚੈਨਲ ਵਾਲੇ, ਉਹਨਾਂ ਦਾ ਬਹੁਤ ਧੰਨਵਾਦ ਹੈ। ਬੜੇ ਸਮਰਪਿਤ ਨੇ, ਇਹ ਵੀ ਭਾਵਨਾ ਬਹੁਤ ਇਹਨਾਂ ਦੀ ਵੀ, ਇਹ ਵੀ ਕੋਈ ਪੈਸਾ ਨਹੀਂ ਵੇਂਦੇ, ਇਹੋ ਜਿਹੇ ਪ੍ਰੋਗਰਾਮ ਲਾਈਵ ਦੁਨੀਆ ਦੇ ਵਿੱਚ ਪਹੁੰਚਾਉਣ ਤੱਕ ਦੀ ਮਦਦ ਕਰਦੇ ਆ ਸਾਡੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ। ਸੋ ਇਹਨਾਂ ਦਾ ਵੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਆਈਆਂ ਸਭ ਸੰਗਤਾਂ ਦਾ ਧੰਨਵਾਦ। ਜਿੱਥੇ ਉੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਕੋਟਾਨ ਕੋਟ ਸ਼ੁਕਰਾਨਾ, ਜਿਨ੍ਹਾਂ ਨੇ ਸਾਨੂੰ ਕਮਲਿਆਂ ਰਮਲਿਆਂ ਨੂੰ ਇਧਰਲੇ ਪਾਸੇ ਲਾਇਆ ਹੋਇਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।